ਹੁਣ ਤੁਸੀਂ ਦੇਖਿਆ ਹੀ ਆ ਉੱਥੇ ਯਾਰ, ਮੈਂ ਇੱਥੋਂ ਗਿਆ ਚੱਲ ਕੇ, ਉੱਥੇ ਨੌਜਵਾਨ ਉੱਠ ਕੇ ਮੇਰੇ ਗਲ ਪੈ ਗਏ। ਮੈਂ ਇਹੀ ਗੱਲ ਕਹੀ ਸੀ, ਮੈਂ ਤੁਸੀਂ ਫੈਸਲਾ ਕਰ ਲਓ। ਤੁਹਾਨੂੰ ਇਹ ਮੀਡੀਆ 'ਚ ਗੱਲ ਆਈ, ਮੈਨੂੰ ਸਵਾਲ ਪੁੱਛਿਆ, ਮੈਂ ਜਵਾਬ ਦੇ ਦਿੰਦਾ ਬਾਈ ਉਹਦਾ। ਮੈਂ ਇੱਥੋਂ ਗਿਆ ਉੱਥੇ, ਮੈਂ ਜਾ ਕੇ ਦੋ ਥਾਈਂ ਮੋਰਚਾ ਲੱਗਿਆ ਵਾ ਸੀਗਾ, ਇੱਕ ਨਿਆਲ ਚੌਂਕ ਵੱਜਦਾ ਉੱਥੇ, ਇੱਕ ਪਰਲੇ ਪਾਸੇ ਚੌਂਕ 'ਚ। ਚਲੋ ਗੱਡੀ ਗਾਂਹ ਗਈ ਨਹੀਂ, ਗੱਡੀ ਅਸੀਂ ਰੋਕੀ, ਨਿਆਲ ਚੌਂਕ 'ਚ ਉਤਰੇ, ਉਹ ਚੌਂਕ 'ਚੋਂ ਅਸੀਂ ਗਾਂਹ ਅਗਲੇ ਚੌਂਕ 'ਚ ਵਗ ਗਏ। ਮੈਂ 10-15 ਮਿੰਟ ਉੱਥੇ ਬੋਲਿਆ। ਉੱਥੇ ਡੀਐਸਪੀ ਵਿਰਕ ਹੈ, ਬਲਦੇਵ ਸਿੰਘ ਸਿਰਸਾ ਮੇਰੇ ਨਾਲ ਸੀ, ਉਹਨੂੰ ਫੋਨ ਆਇਆ ਬਲਦੇਵ ਸਿੰਘ ਸਿਰਸੇ ਨੂੰ ਵੀ ਅਸੀਂ ਜੀ ਤੁਹਾਡੀ ਮਸ਼ੀਨ ਛੱਡ ਦਿੰਨੇ ਆ, ਘੱਗੇ ਥਾਣੇ ਖੜੀ ਹੈ। ਮੈਂ ਸਿਰਸੇ ਨੂੰ ਕਿਹਾ, ਮੈਂ ਪੁਲਿਸ ਝੂਠ ਮਾਰਦੀ ਹੈ, ਆਪਾਂ ਘੱਗੇ ਥਾਣੇ 'ਚ ਮਸ਼ੀਨ ਦੇਖ ਕੇ ਆਉਣੀ ਹੈ। ਅਸੀਂ ਬੈਠੇ ਗੱਡੀ 'ਚ ਗਏ ਦੋਨੇ। ਜਦੋਂ ਉਹਨੇ ਦੇਖ ਲਿਆ ਵੀ ਲੱਖੇ ਵਰਗੇ ਆ ਗਏ, ਪੁਲਿਸ ਵਾਲਾ ਬਾਹਰ ਖੜਾ ਸੀ, ਐਸਐਚਓ ਥਾਣੇ ਦੇ ਬਾਹਰ 'ਚ, ਹੋਰ ਮੁਲਾਜ਼ਮ ਵੀ ਖੜੇ ਸੀ। ਬਾਰੀ ਖੁੱਲੀ ਸੀ ਦਰਵਾਜ਼ੇ ਦੀ, ਗੇਟ ਦੀ, ਬਾਕੀ ਬਾਹਰ ਲੱਗਿਆ ਵਾ ਸੀ ਥਾਣੇ ਦਾ। ਉਹ ਨਾਲ ਦੀ ਨਾਲ ਅੰਦਰ ਵੜ ਕੇ ਐਸਐਚਓ ਨੇ ਅੰਦਰੋਂ ਕੁੰਡੀ ਲਾ ਲਈ ਬਾਰੀ ਦੀ। ਅਸੀਂ ਗਾਹਾਂ ਗਏ, ਬਲਦੇਵ ਸਿਰਸੇ ਨੇ ਪੁੱਛਿਆ ਵੀ ਭਾਈ ਬਲਦੇਵ ਸਿੰਘ ਸਿਰਸਾ ਮੈਂ ਆਇਆ, ਬਾਰ ਖੋਲੋ, ਗੱਲ ਕਰਨੀ ਹੈ। ਖੋਲੀ ਨਹੀਂ। ਮੈਂ ਸਿਰਸੇ ਨੂੰ ਕਿਹਾ, ਮੈਂ ਸਿਰਸਾ ਸਾਹਿਬ ਇਹ ਨਹੀਂ ਸੁਣਦੇ, ਆਪਾਂ ਚੱਲ ਗਏ ਜਿੱਥੇ ਆਪਣਾ ਮੋਰਚਾ ਲੱਗਿਆ ਵਾ। ਉੱਥੇ ਗਏ ਬਾਈ, ਪੰਜ ਸੱਤ ਜਾਣੇ ਪਹਿਲੇ ਵੀਡੀਓ ਤਿਆਰ ਕਰੀ ਬੈਠੇ ਸੀ ਐ, ਜਿਵੇਂ ਦੀਪ ਦੇ ਨਹੀਂ ਮਗਰ ਪੈ ਗਏ ਉਦੋਂ, ਦੀਪ ਦੇ ਮਗਰ ਪਏ ਤੇ ਮਗਰੋਂ ਵੀਡੀਓ ਬਣਾ ਲਈ, ਭੱਜ ਗਿਆ ਉਹ, ਭੱਜ ਗਿਆ ਉਹ। ਪਹਿਲੇ ਵੀਡੀਓ ਤਿਆਰ ਤੇ ਮੈਂ ਤਾਕੀ ਖੋਲ ਕੇ ਉਤਰਿਆ ਆਇਆ। ਮੈਂ ਕਿਹਾ ਦੱਸੋ ਯਾਰ, ਮੈਂ ਤੁਹਾਨੂੰ ਇਹੀ ਕਹਿਣਾ ਵੀ ਜੇ ਮਸ਼ੀਨ ਆਪਾਂ ਇੱਥੇ ਮੰਗਾਉਣੀ ਹੈ ਤਾਂ ਆਪਾਂ ਇੱਥੇ ਬੈਠੇ ਰਹੋ, ਜੇ ਆਪਣੇ ਕੋਲੇ ਰਾਤ ਨੂੰ ਪੈਣ ਦਾ ਪ੍ਰਬੰਧ ਹੈਗਾ। ਨਹੀਂ, ਉਹ ਕਹਿੰਦੇ ਅਸੀਂ ਮਸ਼ੀਨ ਉੱਥੇ ਕੋਈ ਮਨਜੀਤ ਨਿਆਲ ਪਿੰਡ ਤੋਂ ਕਿਸਾਨ ਜਥੇਬੰਦੀ ਦਾ ਆਗੂ ਹੈ, ਉਹਦੇ ਘਰੇ ਅਸੀਂ ਮਸ਼ੀਨ ਪਹੁੰਚਾ ਦਿੰਦੇ ਹਾਂ ਵੀ ਆਹ ਜਿਹੜਾ ਤੁਹਾਡਾ ਇੱਥੋਂ ਵਾਲਾ ਚੌਂਕ ਹੈ ਖਾਲੀ ਕਰਕੇ ਦੂਜੇ ਚੌਂਕ ਤੇ ਵਗ ਜਾਓ, ਇੱਥੋਂ ਦੀ ਮਸ਼ੀਨ ਲੰਘਾਉਣੀ ਅਸੀਂ, ਜੇ ਇੱਥੋਂ ਦੀ ਹੁਣ ਲੰਘਾਵਾਂਗੇ ਤਾਂ ਫਿਰ ਕਲੇਸ਼ ਖੜਾ ਹੋਊਗਾ। ਹੁਣ ਪਤਾ ਨਹੀਂ, ਮੈਂ ਸਮਝ ਨਹੀਂ ਰਿਹਾ ਵੀ ਕੌਣ ਉਹ ਲੋਕ ਨੇ, ਉਹ ਸਰਕਾਰ ਦੇ ਪਲਾਂਟ ਕੀਤੇ ਹੋਏ ਲੋਕ ਨੇ ਜਾਂ ਕਈ ਵਾਰੀ ਉਹੀ ਮਸ਼ਹੂਰੀ ਲੈਣੀ ਹੁੰਦੀ ਹੈ ਵੀ ਫਲਾਣੇ ਬੰਦੇ ਨੂੰ ਘੇਰ ਲਿਆ ਜੀ, ਫਲਾਨਾ ਭਜਾ ਲਿਆ ਜੀ। ਦੀਪ ਦੇ ਮਗਰ ਕਿੰਨਾ ਚਿਰ ਪਏ ਰਹੇ ਉਦੋਂ, ਇਹ ਪਲੈਟੀਨਾ ਲੈ ਕੇ ਭੱਜ ਗਿਆ, ਮੋਟਰਸਾਈਕਲ ਲੈ ਕੇ ਭੱਜ ਗਿਆ, ਹੋਇਆ ਕਿ ਨਹੀਂ ਹੋਇਆ?
ਬਿਲਕੁਲ ਜੀ, ਸਹੀ ਹੈ ਜੀ, ਸੱਚ ਆ।
ਸੋ ਮੈਨੂੰ ਵੀ ਐਂ ਲੱਗਿਆ, ਮੈਂ ਕਿਹਾ ਯਾਰ ਜੇ ਬੰਦਿਆਂ ਨੇ ਮੇਰੇ ਨਾਲ ਗੱਲ ਕਰਨੀ ਹੁੰਦੀ ਤਾਂ ਬਹਿ ਕੇ ਗੱਲ ਕਰਦੇ ਯਾਰ, ਜਾਂ ਮੈਨੂੰ ਬਾਹਰ, ਮੈਨੂੰ ਗੱਡੀ ਚੋਂ ਨਿਕਲ ਜਾਂਦਾ, ਮੈਂ ਮੇਰੇ ਨਾਲ ਉਦੋਂ ਖੜ ਕੇ ਗੱਲ ਕਰ ਲੈਂਦੇ। ਮੈਨੂੰ ਤਾਂ ਗੱਲ, ਮੈਂ ਵਿੱਚ ਹੀ ਬੈਠਾ ਪਹਿਲੇ ਵੀਡੀਓ ਸ਼ੁਰੂ ਕਰ ਲਈ। ਮੈਂ ਕਿਹਾ ਵੀ ਤੂੰ ਸੁਣਿਆ ਹੋਣਾ, ਮੈਂ ਕਿਹਾ ਬਾਈ ਵੀਡੀਓ ਨਾ ਬਣਾਓ ਯਾਰ, ਗੱਲ ਤਾਂ ਕਰ ਲਓ, ਗੱਲ ਕੀ ਆ। ਸੋ ਬਾਈ ਇਹੋ ਜਿਹੀਆਂ ਗੱਲਾਂ ਤੋਂ ਵੀ ਗੁਰੇਜ਼ ਕਰਿਓ, ਜੇ ਇਹੋ ਜਿਹੇ ਬੰਦੇ ਵੀ ਵੜਦੇ ਆ, ਆਪਦੇ ਬੰਦੇ ਦੇ ਖਿਲਾਫ ਨਾ ਮਾਹੌਲ ਖੜਾ ਕਰਿਆ ਕਰੋ। ਲੜਨ ਵਾਲੇ ਤੁਹਾਡੇ ਕੋਲ ਰਹਿ ਕਿੰਨੇ ਗਏ ਆ?
ਲੱਖੇ ਬਾਈ, ਇੱਕ ਗੱਲ ਹੋਰ, ਤੇ ਫਾਇਰ ਕਿਸੇ ਹੋਰ ਨੇ ਕਰਤੇ, ਨਾਮ ਤੁਹਾਡਾ ਲਈ
ਫਾਇਰ ਦੀ ਗੱਲ ਕੀ ਹੋਈ ਹੈ ਕੱਲ?
ਫਾਇਰ ਦੀ ਵੀ ਸੁਣ ਲਓ ਬਾਈ। ਜਦੋਂ ਮਾਹੌਲ ਇੰਨਾ ਬਣ ਗਿਆ ਨਾ, ਰਾਤ ਨੂੰ ਦਾਰੂ ਪੀਤੀ ਬੰਦਿਆਂ ਦੀ, ਡਾਂਗਾਂ ਚੱਕੀਆਂ ਉਹਨਾਂ ਦੇ ਕੋਲੇ, 100-150 ਬੰਦਾ ਇੱਕ ਗੱਡੀ ਤੇ ਚੜ ਗਿਆ ਆ ਕੇ, ਤਾਂ ਫਿਰ ਉਹ ਸਿਕਿਉਰਿਟੀ ਨੇ ਫਾਇਰ ਕੀਤੇ ਆ।
ਜੋ ਉੱਥੇ ਕਹਾਣੀ ਹੋਈ ਆ।
ਜਿਹੜੀ ਉਹ ਗੱਲ ਐਂ ਕਹਿੰਦੇ ਸੀ ਨਾ ਵੀ ਫਾਇਰ ਉੱਥੇ ਬੰਦੇ ਨੇ ਚਲਾਤੀ, ਇਹ ਗੱਲਾਂ।
ਹਾਂ ਹਾਂ, ਮੇਰੇ ਬੰਦੇ ਨੇ ਚਲਾਇਆ, ਮੈਂ ਕਦੋਂ ਕਹਿਣਾ?
ਨਾ ਬਾਈ ਦਾ ਲਈ ਗਏ ਉੱਥੇ।
ਮੈਂ ਇਹ ਨਹੀਂ ਕਹਿੰਦਾ ਵੀ ਉੱਥੇ ਕੋਈ ਹੋਰ ਆ ਕੇ ਫਾਇਰ ਕਰ ਗਿਆ। ਜਦੋਂ ਸਾਡੇ ਉੱਤੇ ਗੱਡੀਆਂ ਦੀ ਚੜ੍ਹ ਗਏ ਆ ਕੇ ਬੰਦੇ, ਹੁਣ ਇੰਨਾ ਬਾਈ ਹਜੂਮ ਇੱਥੇ ਖੜਾ, ਡਾਂਗਾਂ ਲੈ ਕੇ ਮੇਰੇ ਦਾਲੇ ਹੋ, ਕੀ ਕਰੂੰਗਾ ਬਾਈ ਮੈਂ? ਬੰਦਾ ਕਰੂ ਕੀ? ਤੇ ਨਾਲੇ ਯਾਰ ਮੈਨੂੰ ਇਹ ਦੱਸੋ, ਮੈਂ ਤਾਂ ਚੱਲ ਕੇ ਇੱਥੋਂ ਗਿਆ ਉੱਥੇ 2 ਘੰਟਿਆਂ 'ਚ ਕਿੰਨੀ ਵਾਰ ਇੱਥੇ ਬੈਠੇ, ਰਾਤ ਦਾ ਟਾਈਮ ਹੈ। ਮੈਂ ਕਿਹੜਾ ਉੱਥੇ ਆਪਦੀ ਖਾਤਰ, ਮੈਂ ਉਹਨਾਂ ਨੂੰ ਕਿੰਨ ਸੁਨੇਹਾ ਆਇਆ, ਮੈਂ ਤਾਂ ਗਿਆ ਵੀ ਬਾਈ ਆਹ ਮਸ਼ੀਨ ਘੇਰ ਲਈ। ਮੈਂ ਕਿਹਾ ਯਾਰ ਮੈਂ ਆ ਗਿਆ। ਜੇ ਮੈਂ ਕਹਿੰਦਾ ਮੈਂ ਤਾਂ ਬਾਈ ਸੰਭੂ ਬੈਠਾ, ਮੇਰੇ ਹੀ ਗਲ ਪੈਂਦੇ ਆ।
ਉਧਰ ਬੈਠ ਜਾ।
ਸੋ ਇਸ ਕਰਕੇ ਸਾਰਾ ਮਾਹੌਲ ਇੰਨਾ ਤਣਾਅਪੂਰਨ ਸੀ ਉਸ ਵੇਲੇ, ਰਾਤ ਦਾ ਟਾਈਮ, ਦਾਰੂ ਹਰ ਇੱਕ ਦੀ ਪੀਤੀ, ਜਿਹਨੂੰ ਮੈਂ ਸਮਝਾਵਾਂ ਉਹ ਗਲ ਪਵੇ। ਇੱਥੇ ਮਾਝਾ ਜ਼ਿਆਦੇ ਆ, ਉੱਧਰ ਸਾਡੇ ਵਾਲੇ ਜ਼ਿਆਦੇ ਆ। ਤੁਸੀਂ ਹਲੇ ਘੱਟ ਪੀਂਦੇ ਹੋ, ਸਾਡੇ ਵਾਲੇ ਦਾ ਤੰਦਰ ਪਤਾ ਨਹੀਂ। ਸੋ ਇਸ ਕਰਕੇ ਤਾਂ ਮੈਂ ਤੁਹਾਨੂੰ ਕਹਿਣਾ ਬਾਈ, ਜਿਹੜਾ ਬੰਦਾ ਇੱਥੇ ਆਉਂਦਾ, ਸਾਡੇ ਵਖਰੇਵੇਂ ਹੋਣਗੇ, ਕੋਈ ਗੱਲ ਨਹੀਂ, ਮਗਰੋਂ ਨਜਿੱਠੇ ਜਾਣਗੇ। ਇਹ ਗੱਲ।